ਸੰਤਾਂ ਤੇ ਪ੍ਰਮਾਤਮਾ ਵਿੱਚ ਕੋਈ ਅੰਤਰ ਨਹੀਂ, ਕੋਈ ਭੇਦ ਨਹੀਂ, ਪਰਮੇਸ਼ਵਰ ਦਾ ਰੂਪ। ਸਤਿਗੁਰੂ ਰਵਿਦਾਸ ਮਹਾਰਾਜ ਜੀ ਅੰਮ੍ਰਿਤ ਬਾਣੀ ਵਿੱਚ ਗਿਆਨ ਬਖਸ਼ਿਸ਼ ਕਰਦੇ ਨੇ, ਪੰਡਤ ਸੂਰ ਛਤਰਪਤ ਰਾਜਾ ਭਗਤ ਬਰਾਬਰ ਔਰ ਨਾ। ਪਰਮਾਤਮਾ ਦੀ ਬੰਦਗੀ ਕਰਨ ਵਾਲੇ ਮਹਾਨ ਮਹਾਪੁਰਸ਼ਾਂ ਦੀ ਦੁਨੀਆ ਦੇ ਵਿੱਚ ਕੋਈ ਬਰਾਬਰੀ ਨਹੀਂ ਕਰ ਸਕਦਾ। ਇਹ ਉਹ ਦਰਬਾਰ ਹੈ ਜਿੱਥੇ ਸਤਿਗੁਰਾਂ ਨੇ ਘੋਰ ਤਪੱਸਿਆ ਕੀਤੀ। ਪਿੰਡ ਬੱਲਾਂ ਦੇ ਵਿੱਚ ਜੋ ਦਰਬਾਰ ਹੈ, ਉੱਥੇ ਸਤਿਗੁਰੂ ਬਾਬਾ ਪਿੱਪਲਦਾਸ ਜੀ ਮਹਾਰਾਜ, ਗੁਰੂ ਸਵਾਮੀ ਸਰਵਨਦਾਸ ਮਹਾਰਾਜ ਜੀ ਘੋਰ ਤਪੱਸਿਆ ਕੀਤੀ। ਅੱਜ ਲਹਿਰਾਂ ਬਹਿਰਾਂ ਨੇ, ਪੂਰੀ ਦੁਨੀਆ ਦੇ ਵਿੱਚ ਜੈ ਜੈਕਾਰ ਹੈ। ਇਹ ਭਗਤੀ ਦਾ ਪ੍ਰਤਾਪ ਹੈ ਤੇ ਸਤਿਗੁਰਾਂ ਦਾ ਪ੍ਰੇਮ ਹੈ। ਤੇ ਗੁਰੂ ਜੀ ਉਚਾਰਨ ਕਰਦੇ ਨੇ, ਪ੍ਰੇਮ ਭਗਤ ਕੈ ਕਾਰਨੇ ਕਹੁ ਰਵਿਦਾਸ ਚਮਾਰ। ਪ੍ਰੇਮਾ ਭਗਤੀ ਦੇ ਨਾਲ ਪ੍ਰਮਾਤਮਾ ਨੂੰ ਪਾਇਆ ਜਾ ਸਕਦਾ, ਹੋਰ ਕੋਈ ਰਸਤਾ ਨਹੀਂ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਅਕਸਰ ਉਚਾਰਨ ਕਰਦੇ ਆ ਬਈ ਸਭ ਨਾਲ ਪ੍ਰੇਮ ਕਰੋ, ਸਭ ਦਾ ਸਤਿਕਾਰ ਕਰੋ, ਸਭ ਦਾ ਭਲਾ ਮੰਗੋ, ਚੰਗੇ ਕਰਮ ਕਰਕੇ ਆਪਣਾ ਜੀਵਨ ਸਫਲ ਬਣਾਓ, ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਅੱਜ ਪੂਰੀ ਦੁਨੀਆ ਦੇ ਵਿੱਚ ਸਤਿਗੁਰਾਂ ਦੀ ਜੈ ਜੈਕਾਰ ਹੋ ਰਹੀ ਹੈ। ਇਹ ਬੰਦਗੀ, ਪ੍ਰੇਮ ਗੁਰੂਆਂ ਦਾ ਅੱਜ ਪੂਰੀ ਦੁਨੀਆ ਦੇ ਵਿੱਚ ਚਮਕ ਰਿਹਾ ਨਾਮ। ਡੇਰਾ ਸੱਚਖੰਡ ਬੱਲਾਂ, ਬੇਗਮਪੁਰਾ ਸ਼ਹਿਰ ਦੀਆਂ ਗੱਲਾਂ, ਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਦੀਆਂ ਗੱਲਾਂ ਹੋ ਰਹੀਆਂ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੰਮ੍ਰਿਤ ਬਾਣੀ ਦੇ ਵਿੱਚ ਪਾਵਨ ਸ਼ਬਦ ਉਚਾਰਨ ਕਰਦੇ ਨੇ। ਮੈਂ ਕਾ ਜਾਣੂ ਤੁਮਾਰੀ ਸੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ। ਅਬਗਤ ਨਾਥ ਨਿਰੰਜਨ ਦੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ।
ਨਾਥ ਨਿਰੰਜਨ ਦੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ।
ਅਬਗਤ ਨਾਥ ਨਿਰੰਜਨ ਦੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ।
ਅਬਗਤ ਨਾਥ ਨਿਰੰਜਨ ਦੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ।
ਮੈਂ ਕਾ ਜਾਣੂ ਤੁਮਾਰੀ ਸੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ। ਅਬਗਤ ਨਾਥ ਨਿਰੰਜਨ ਦੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ।
ਅਬਗਤ ਨਾਥ ਨਿਰੰਜਨ ਦੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ। ਅਬਗਤ ਨਾਥ ਨਿਰੰਜਨ ਦੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ।
ਬਾਂਧੂ ਨਾ ਬੰਧਨ ਛਾਊ ਨਾ ਛਾਇਆ, ਤੁਮ ਹੀ ਸੇਉ ਨਿਰੰਜਨ ਰਾਇਆ, ਤੁਮ ਹੀ ਸੇਉ ਨਿਰੰਜਨ ਰਾਇਆ। ਬਾਂਧੂ ਨਾ ਬੰਧਨ ਛਾਊ ਨਾ ਛਾਇਆ, ਤੁਮ ਹੀ ਸੇਉ ਨਿਰੰਜਨ ਰਾਇਆ, ਤੁਮ ਹੀ ਸੇਉ ਨਿਰੰਜਨ ਰਾਇਆ। ਚਰਨ ਪਤਾਲ ਸੀਸ ਅਸਮਾਨਾ, ਸੋ ਠਾਕੁਰ ਕੈਸੇ ਸੰਪਟ ਸਮਾਨਾ, ਸੋ ਠਾਕੁਰ ਕੈਸੇ ਸੰਪਟ ਸਮਾਨਾ। ਮੈਂ ਕਾ ਜਾਣੂ ਤੁਮਾਰੀ ਸੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ। ਅਵਗਤ ਨਾਥ ਨਿਰੰਜਨ ਦੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ।
ਅਬਗਤ ਨਾਥ ਨਿਰੰਜਨ ਦੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ।
ਅਵਗਤ ਨਾਥ ਨਿਰੰਜਨ ਦੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ। ਸਿਵ ਸਨਕਾਦਿਕ ਅੰਤ ਨਾ ਪਾਇਆ, ਬ੍ਰਹਮਾ ਖੋਜਤ ਜਨਮ ਗਵਾਇਆ, ਬ੍ਰਹਮਾ ਖੋਜਤ ਜਨਮ ਗਵਾਇਆ।
ਸਿਵ ਸਨਕਾਦਿਕ ਅੰਤ ਨਾ ਪਾਇਆ, ਬ੍ਰਹਮਾ ਖੋਜਤ ਜਨਮ ਗਵਾਇਆ, ਬ੍ਰਹਮਾ ਖੋਜਤ ਜਨਮ ਗਵਾਇਆ। ਤੋੜੂ ਨਾ ਪਾਤੀ ਪੂਜੂ ਨਾ ਦੇਵਾ, ਸਹਜ ਸਮਾਧ ਕਰੂੰ ਹਰ ਸੇਵਾ, ਸਹਿ ਸਮਾਧ ਕਰੂੰ ਹਰ ਸੇਵਾ। ਤੋੜੂ ਨਾ ਪਾਤੀ ਪੂਜੂ ਨਾ ਦੇਵਾ, ਸਹਜ ਸਮਾਧ ਕਰੂੰ ਹਰ ਸੇਵਾ, ਸਹਿ ਸਮਾਧ ਕਰੂੰ ਹਰ ਸੇਵਾ। ਮੈਂ ਕਾ ਜਾਣੂ ਤੁਮਾਰੀ ਸੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ। ਅਵਗਤ ਨਾਥ ਨਿਰੰਜਨ ਦੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ।
ਨਾਥ ਨਿਰੰਜਨ ਦੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ।
ਅਵਗਤ ਨਾਥ ਨਿਰੰਜਨ ਦੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ। ਨਖ ਪਰ ਸੇਦ ਜਾ ਕੇ ਸੁਰ ਸਰ ਧਾਰਾ, ਰੋਮਾਵਲੀ 18 ਪਾਰਾ। ਚਾਰੋਂ ਵੇਦ ਜਾ ਕੇ ਸੁਮਰਤ ਸਾਂਸਾ, ਭਗਤ ਹੇਤ ਗਾਵੈ ਰਵਿਦਾਸਾ, ਭਗਤ ਹੇਤ ਗਾਵੈ ਰਵਿਦਾਸਾ। ਨਖ ਪਰ ਸੇਦ ਜਾ ਕੇ ਸੁਰ ਸਰ ਧਾਰਾ, ਰੋਮਾਵਲੀ 18 ਪਾਰਾ। ਚਾਰੋਂ ਵੇਦ ਜਾ ਕੇ ਸੁਮਰਤ ਸਾਂਸਾ, ਭਗਤ ਹੇਤ ਗਾਵੈ ਰਵਿਦਾਸਾ, ਭਗਤ ਹੇਤ ਗਾਵੈ ਰਵਿਦਾਸਾ।
ਮੈਂ ਕਾ ਜਾਣੂ ਤੁਮਾਰੀ ਸੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ। ਅਵਗਤ ਨਾਥ ਨਿਰੰਜਨ ਦੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ।
ਨਾਥ ਨਿਰੰਜਨ ਦੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ।
ਅਵਗਤ ਨਾਥ ਨਿਰੰਜਨ ਦੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ। ਮਨ ਨਿਰਮਲ ਸੰਤਾਂ ਦਾ ਰੱਖ ਦੇ ਸੁਰਤ ਸ਼ਬਦ ਨਾਲ ਜੋੜੀ। ਜਿਹੜੀ ਮੁਖੋਂ ਕਹਿ ਦਿੱਤੀ ਰੱਬ ਨੇ ਗੱਲ ਕਦੇ ਨਾ ਮੋੜੀ, ਲੇਖੇ ਵਿੱਚ ਲੱਗ ਜਾਂਦੇ ਜਿੰਨੇ ਕਦਮ ਇਹਨਾਂ ਵੱਲ ਪੁੱਟੀਏ। ਦਰ ਉੱਚਾ ਸੰਤਾਂ ਦਾ, ਦਾਤਾਂ ਨੀਵੇਂ ਹੋ ਕੇ ਲੁੱਟੀਏ। ਸਤਿਗੁਰਾਂ ਦਾ ਦਰਬਾਰ ਉੱਚਾ ਤੇ ਸੁੱਚਾ। ਜਦੋਂ ਆਪਾਂ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਉਚਾਰਨ ਕਰਦੇ ਨੇ, ਸ਼ਰਧਾ ਸੇ ਪ੍ਰੀਤਮ ਮਿਲੇ ਪਾਵਤ ਸਰਬ ਹੀ ਭੇਖ। ਜਦੋਂ ਇੱਕ ਮਨ ਇੱਕ ਚਿੱਤ ਹੋ ਕੇ ਅਰਦਾਸ ਬੇਨਤੀ ਆਪਾਂ ਕਰਦੇ ਹਾਂ ਤਾਂ ਫਿਰ ਮਨ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਗੁਰੂਆਂ ਨੇ ਇੱਥੇ ਬੰਦਗੀ ਕੀਤੀ ਹੈ। ਤੇ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਅਕਸਰ ਆਪਣੇ ਮੁਖਾਰਬਿੰਦ ਚੋਂ ਬਚਨ ਕਰਿਆ ਕਰਦੇ ਨੇ। ਦੇਖੋ ਰਾਤ ਦਿਨ ਕਿੱਡੇ ਵੱਡੇ ਵੱਡੇ ਪਰਉਪਕਾਰ ਕਰ ਰਹੇ ਨੇ। ਸਤਿਗੁਰਾਂ ਦੇ ਦਰਬਾਰ ਦੇ ਕਿੰਨੇ ਪ੍ਰੋਜੈਕਟ ਜਿਹੜੇ ਆ ਚੱਲ ਰਹੇ ਨੇ। ਸੰਤ ਸਰਵਣਦਾਸ ਚੈਰੀਟੇਬਲ ਹਸਪਤਾਲ ਅੱਡਾ ਕਠਾਰ ਵਿਖੇ, ਸੰਤ ਸਰਵਣਦਾਸ ਚੈਰੀਟੇਬਲ ਆਈ ਹਸਪਤਾਲ ਬੱਲਾਂ ਵਿੱਚ, ਸੰਤ ਸਰਵਣਦਾਸ ਮਾਡਲ ਸਕੂਲ ਹਦੀਆਬਾਦ ਫਗਵਾੜਾ। ਬੇਗਮਪੁਰਾ ਸਪਤਾਹਿਕ ਅਖਬਾਰ ਜੋ ਤਿੰਨ ਭਾਸ਼ਾ ਦੇ ਵਿੱਚ ਹਫ਼ਤਾਵਾਰੀ ਅਖਬਾਰ ਛਪਦੀ ਹੈ, ਇੰਗਲਿਸ਼, ਹਿੰਦੀ, ਪੰਜਾਬੀ। ਮੁਹੱਲਾ ਸੁੰਦਰ ਨਗਰ ਜਲੰਧਰ ਜਿਸ ਦਾ ਮੁੱਖ ਦਫ਼ਤਰ ਹੈ।